ਰਾਗ ਸੂਹੀ ਸ਼ਾਂਤ ਮਹੱਲਾ ਪੰਜਵਾ ਕਰ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਤੂੰ ਠਾਕੁਰ ਬੈਰਾ ਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ ਅੰਕੁਰ ਜਾਮੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਸਕਾਲਪੁਰਖ ਵਾਹਿਗੁਰੂ ਦੇ ਸਤਿਨ ਮੁਖੋ ਬੇਨਤੀ ਕਰਨ ਵਾਸਤੇ ਆਪਾਂ ਨੂੰ ਯਾਜ ਸਖਾ ਰਹੇ ਹਨ ਗਰੀਬ ਰਵਾਜੀ ਰਾਜ ਸੁਹੀੰਦਿ ਸ਼ਾਂਤ ਬਾਣੀ ਪੰਜਵੇਂ ਪਾਤਸ਼ਾਹੀ ਜੇ ਘਰ ਸਰਦਾਰ ਤੋਂ ਚਾਰਦੇ ਹਨ ਇੱਕੋ ਦਾਰੂ ਪਰਮੇਸ਼ਰ ਓਮਕਾਰ ਸਾਰਿਆਂ ਦਾ ਪ੍ਰਕਾਸ਼ ਕੋ ਸਤਰੀ ਕਾਲਵਾਦ ਰੂਪ ਗੁਰੂ ਚੇਤਨ ਰੂਪ ਪ੍ਰਸਾਦੰਨ ਰੂਪ ਇਹ ਬੀਜ ਮੰਤਰ ਦੁਆਰਾ ਬਖਸ਼ੂਰ ਦੇਸ਼ ਮੰਗਲ ਗੁਰੂ ਸਾਹਿਬ ਜੀ ਉਚਾਰਨ ਕਰਕੇ ਬਾਣੀ ਆਰੰਭ ਕਰਦੇ ਹੁਣ ਤੂ ਠਾਕੁਰ ਬੈਰਾ ਗੁਰੂ ਇਹ ਪਰਮੇਸ਼ਰ ਆਕਾਲ ਪੁਰਖ ਵਾਹਿਗੁਰੂ ਤੂੰ ਆਪ ਕੈਸਾ ਹੈ ਠਾਕੁਰ ਠਾਣੋ ਇਸਤਿਤੀ ਕਰਨ ਵਾਲਾ ਹੈ ਕੋ ਨਾ ਪੈਦਾ ਕਰਨ ਵਾਲਾ ਹੈ ਰੋ ਨੋ ਲੇਖਾ ਕਰਨ ਵਾਲਾ ਹੈ ਸਰਵ ਪਾਲਕ ਸਰਵ ਹਾਲਕ ਸਰਵ ਕੋ ਪ੍ਰਕਾਰ ਸਾਰਿਆਂ ਵੀ ਪਾਲਣ ਕਰਨ ਵਾਲਾ ਹੈ ਸਾਰਿਆਂ ਨੂੰ ਕੱਲਣ ਵਾਲਾ ਹੈ ਸਾਰਿਆਂ ਦਾ ਕਾਲ ਕਰਨ ਵਾਲਾ ਹੈ ਐਸਾ ਉਤਪਤੀ ਲੈਤਾ ਕਰਨ ਵਾਲਾ ਪੰਥਾਕਰ ਸਾਮੀ ਹੈ ਫੇਰ ਕੈਸਾ ਹੈ ਪਰਮੇਸ਼ਵਰੋ ਬੈਰਾਗਰੂ ਬੈਰਾਗਰੂ ਬੈਰਨਾਮਾ ਹੀਰਿਆਂ ਦਾ ਹੀਰਿਆਂ ਦੀ ਅਗਰ ਨਾ ਖਾਣੀ ਰੂਪ ਹੈ ਤੂੰ ਫੇਸ ਤੇ ਪਾਛਾ ਹੀਰਿਆਂ ਦੀ ਖਾਣੀ ਦੀ ਨਿਆਈ ਤੂੰ ਹਣ ਵੇ ਭੈ ਤੈਨੂੰ ਕਾਲ ਆੜਗ ਬਿਨ ਨਹੀਂ ਸਕਦੇ ਹਨ ਬੇਕੀਮ ਤਾ ਹੈ ਤੂੰ ਬੈਰਾਗਰੋ ਚੰਨਣਾ ਚੰਨਣ ਦੀ ਖਾਨ ਗੀ ਨਿਆਈ ਹੈ ਤੂੰ ਸੱਚੇ ਬਾਦਸ਼ਾ ਬੈਰਾਗਰ ਨਾ ਉਹ ਚੰਨੜਾ ਵੀ ਹੈ ਚੰਨਣ ਦੀ ਬਾਵਲ ਚੰਨਣ ਦੀ ਨਿਆਈ ਹੈ ਤੂੰ ਸੱਚੇ ਬਾਦਸ਼ਾ ਤੇ ਹੀਰਿਆਂ ਦੀ ਖਾਨ ਰੂਪ ਹੈ ਤੀਜਾ ਬੈਰਾਗਰੋ ਸਾਧ ਸੰਗਤ ਦੀ ਬਰਾਗ ਰੂਪ ਹੈ ਤੋ ਕਾਰਯੋ ਮਿਜ ਰਹਿਨੇ ਕਿਸੇ ਨਾਲ ਮੋਹ ਨਹੀਂ ਕਰਦਾ ਵਿਰਾਗ ਸਰੂਪ ਹੈ ਤੂੰ ਮੈਂ ਜੀਹੀ ਕਣ ਚੇਰੀ ਰਾਮ ਤੇਰੀ ਉਹ ਨਾਲ ਮੈਂ ਮੇਰੇ ਜੈਸੀਆਂ ਕਣੀਆਂ ਇਸਕੇ ਪਾਰਸਾ ਕੇ ਹੀ ਰਾਮਕ੍ਰਿਸ਼ਣ ਦਸੂਲ ਬਿਨ ਨਾਮ ਕੋ ਨਾ ਕਬੂਲ ਕਣੀਆਂ ਹੀ ਬਹੁਤ ਹੀ ਚੇਰੀਆਂ ਦਾਸੀਆਂ ਹਨ ਏ ਰਾਮ ਆਪਕੀਆਂ ਤੂੰ ਸਾਗਰ ਰਤਨਾਗਰੂ ਤੂੰ ਮਹਾਰਾਜ ਸਾਗਰੋ ਸਮੁੰਦਰ ਰੂਪ ਹੈ ਅਤੇ ਫੇਰ ਸਮੁੰਦਰ ਵੀ ਖਾਰੇ ਸਮੁੰਦਰ ਦੀ ਨਹੀਂ ਆਈ ਨਹੀਂ ਰਤਨਾਗਰ ਰਤਨਾ ਦੀ ਖਾਣੀ ਹੈ ਜਿਵੇਂ ਚੌਵਰਾਤਨ ਖੀਰ ਸਮੁੰਦਰ ਤੋਂ ਿਲਕਣੇ ਕਰਕੇ ਨਿਕਲੇ ਸੀ ਇਓ ਰਤਨ ਗੁਣਾ ਦੀ ਤੂੰ ਆਗਰੋ ਖਾਣੀ ਹੈ ਸੱਚੇ ਬਾਦਸ਼ਾਹ ਤੂੰ ਸਾਗਰੋ ਸਹਿਦ ਗਰਤਾ ਦੇ ਜਿਹੜਾ ਇਹ ਸੰਸਾਰ ਸਾਗਰ ਹੈ ਸਗੜ ਦੇ ਪੁੱਤਰਾਂ ਦੇ ਜਿਹੜਾ ਪਟਿਆ ਉਹਦਾ ਨਾਮ ਸਾਗਰ ਹੈ ਸੋ ਜੋਜੰਦਾ ਅਤੇ ਜੋ ਲੱਖ ਜੋਜੰਦਾ ਹੈ ਖਾਰਾ ਸਮੁੰਦਰ ਹੈ ਬਾਕੀ ਦੇ ਜਿੰਨੇ ਜਿੰਨੇ ਪਾੜੇ ਦੇ ਸਮੁੰਦਰ ਹਨ ਉਹਨਾਂ ਸਾਰੇ ਜ ਰਤਨਾਂ ਦੀ ਆਗ੍ਰ ਖਾਣੀ ਰੂਪ ਸੱਚੇ ਪਾਤਸ਼ਾਹ ਹੈ ਦੋ ਸਾਗਰੋ ਸਹਿਦ ਗਰਲ ਜ਼ਹਿਰ ਦੇ ਵਿਸ਼ਿਆਂ ਦੇ ਸੰਸਾਰ ਸਮੁੰਦਰ ਹੈ ਜੋ ਇਹਨਾਂ ਚ ਰਤਨ ਵਿਰਾਗ ਆਦ ਕਾਂ ਦੀ ਆਗਰੋ ਖਾਣੀ ਹੈ ਹਉ ਸਾਰ ਨਾ ਜਾਣਾ ਤੇਰੀ ਰਾਮ ਤੈਨ ਦੁਨਿਆਵੀ ਮੈਂ ਆਪ ਦੀ ਪ੍ਰਾਪਤੀ ਦੀ ਸਾਰ ਖਬਰ ਨਹੀਂ ਜਾਣਨਾ ਕਰਦਾ ਹਾਂ ਤੂੰ ਸਰਮ ਕਲਾ ਸਦਾ ਤੇਰਾ ਮੋ ਸਾਰ ਨਾ ਜਾਣਾ ਤੂੰ ਵੱਡ ਦਾਣਾ ਤੂੰ ਮਰ ਬੜਾ DNA ਹੈ ਸਾਰਿਆਂ ਦੇ ਘਟ ਘੜੀ ਅੰਦਰਲੀ ਜਾਣਣ ਵਾਲਾ ਹੈ ਆਪ ਦੀ ਖਬਰ ਨੂੰ ਨਹੀਂ ਜਾਣ ਸਕਦੇ ਬੜਾ ਦਾਣਾ ਦਾਤਾ ਹੈ ਤੂੰ ਸੱਚੇ ਬਾਦਸ਼ਾਹ ਕਰ ਮਿਹਰਮਤ ਸਾਈ ਬੈਠ ਜਾ ਬਾਬਾ ਤੁਸੀਂ ਜੇ ਹੋਏ ਕਰਦੇ ਰਹਿਣਾ ਪੱਖਾ ਢਾਂਡੀ ਆਏ ਸਾਰ ਨਾ ਸਾਰ ਨਾ ਜਾਣਾ ਤੂੰ ਵੱਡ ਦਾਣਾ ਤੇਰੀ ਮਾੜੇ ਤੂੰ ਬੜਾ ਜਨਾ ਹੈ ਸਾਰਿਆਂ ਦੀ ਜਾਣਨ ਵਾਲਾ ਹੈ ਦਾਣਾ ਦਾਤਾਂ ਦੇ ਦੇਣ ਵਾਲਾ ਹੈ ਆਪ ਦੀ ਸਾਰ ਖਬਰ ਨੂੰ ਨਹੀਂ ਜਾਣ ਸਕਦੇ ਹਾਂ ਕਰ ਮਿਹਰਮਤ ਸਾਈਂ ਇਹ ਮੇਰੇ ਸਾਈਂ ਸਾਡੇ ਤੇ ਅਮਿਤ ਮਿਹਰ ਕਰੋ ਬੇਅੰਤ ਮਿਹਰਬਾਨੀ ਕਰੋ ਕਿਰਪਾ ਕੀਜੈ ਸਾ ਮਤ ਦੀਜੈ ਮੇਰੇ ਇਸੇ ਕਿਰਪਾ ਕਰੋ ਕਾ ਉਹ ਮੱਤ ਸਾਨੂੰ ਬਖਸ਼ੋ ਆਠ ਪਹਿਰ ਦੁੱਧ ਧਿਆਈ ਅੱਠੇ ਪੈਰ ਮਾਰੇ ਆਪੂ ਪਿਉਂਦੇ ਰਹੀਏ ਐਸੀ ਗੁਰਮਤ ਬਖਸ਼ੋ ਕਿਰਪਾ ਕਰਕੇ ਗਰਬ ਨਾ ਬੀਬੀ ਜੀ ਬੱਚੇ ਨੂੰ ਬਾਹਰ ਲੈ ਜਾਓ ਉੱਥੇ ਆਵਾਜ਼ ਤੈਨੂੰ ਸੁਣਦੀ ਰਹੂਗੀ ਮੈਂ ਕਸਾ ਸੁਣੀ ਜਾਏਗੀ ਨਾ ਬੱਚੇ ਨੂੰ ਬਰਾਹੀ ਰੱਖੇਗੀ ਆਠ ਪਹਿਰ ਤੁਧ ਧਿਆਈ ਅਠੇ ਪਹਿਰ ਸੱਜੇ ਬਾਦਸ਼ਾਹ ਨੂੰ ਧਿਆਉਂਦੇ ਰਹੀਏ ਅਸੀਂ ਕਿਰਪਾ ਕਰੋ ਕਰਬ ਨਾ ਕੀਜੈ ਰੇਣ ਹੋਵੀ ਜੈ ਆਕਾਲ ਗੋ ਬਾਣੀਆਂ ਆਕਾਲ ਪੁਰਖ ਵਾਹਿਗੁਰੂ ਵੱਲੋਂ ਹੁਕਮ ਹੈ اے ਜੀਵ ਜੇ ਤੂੰ ਮੇਰੇ ਰੂਪ ਨੂੰ ਪਛਾਣਨਾ ਚਾਹੁੰਨਾ ਹੈ ਹਰ ਵੇ ਪਿਆਉਣਾ ਚਾਹੁੰਨਾ ਤਾਂ ਆਪਦੇ ਗੁਨਾ ਦਾ ਗਰਵ ਹੰਕਾਰ ਨਾ ਕਰੀਂ ਅਗੇ ਗਰਵ ਵਿਦਿਆ ਨਾ ਕਰੀ ਵਿਦਸਾਲਨਾ ਦਾ ਹੰਕਾਰ ਨਾ ਕਰੀ ਗਰਵ ਨਾ ਕੀਜੈ ਰੇਣ ਹੋਵੀਜੈ ਸਾਰਿਆਂ ਦੀ ਰੇਣ ਚਰਨਾ ਵੀ ਖਾਕ ਢੂੜ ਹੋਣਾ ਕਰ ਤਾਂ ਗਤ ਜੀ ਹਰੇਤੀ ਤੇ ਜੀਵਤਾਂ ਤੇਰੀ ਗਤੀ ਮੁਕਤ ਹੋਵੇਗੀ ਤਾਂ ਤੇਰੇ ਤਾਈਂ ਸੂਪ ਦੀ ਗਤੀ ਪ੍ਰਾਪਤੀ ਹੋਵੇਗੀ ਸਭ ਪਰ ਨਾਲ ਬਿਆਨ ਦੀ ਪ੍ਰਾਪਰਟੀ ਵੀ ਤੈਨੀਆਂ ਤੈਨੂੰ ਹੋਵੇਗੀ ਸਭ ਉੱਪਰ ਨਾਨਕ ਦਾ ਠਾਕੁਰ ਜਿਉਂ ਗੁਰੂ ਸਾਹਿਬ ਜੀ ਕਹਿੰਦੇ ਸਾਰੇ ਜਿੰਨੇ ਬ੍ਰਹਮ ਅ ਵਿਸ਼ਿੰਸ਼ੇਵੋ ਅਭਿਆਕਰਤ ਹਰਨ ਕਰ ਉਹ ਬਰਾਤਾਦਕ ਹਨ ਸਾਰਿਆਂ ਦੇ ਉੱਪਰ ਹੈ ਉਹ ਪਰਮੇਸ਼ਰ ਮੇਰਾ ਠਾਕੁਰ ਮੈਂ ਜੀਹੀ ਕਣਚੀਰੀ ਜੀਰਾ ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਮੇਰਾ ਠਾਕੁਰ ਹੈ ਸਾਮੀ ਹੈ ਮੈਂ ਜੈਸੀਆਂ ਕਣੀਆਂ ਹੀ ਉਹਦੀਆਂ ਦਾਸੀਆਂ ਹਨ ਰਾਮ ਰੇ ਭਾਈ ਤੂੰ ਗਹਰ ਅਤ ਗਹਿਰ ਗੰਭੀਰਾ ਤੂੰ ਸੱਚੇ ਬਾਦਸ਼ਾਹ ਗਹਰ ਨਿਰਹੱਲ ਹੋ ਗਹਰ ਅਣਵਿਦ ਮੋਤੀ ਨਿਆਈਓ ਗਹਰ ਸਮੁੰਦਰ ਜਿਵੇਂ ਹੱਲਣ ਤੋਂ ਰਹਿ ਠੱਲੋਂ ਟਿਕਿਆ ਹੁੰਦਾ ਏਸ ਪ੍ਰਕਾਰ ਵੀ ਹੋ ਗਹਰ ਨਾਮ ਵੱਡੇ ਹੋ ਤੁਸੀਂ ਸੱਚੇ ਬਾਦਸ਼ਾਹ ਗਹਰ ਫਾਰਸੀ ਜੀ ਮੋਤੀ ਆ ਨਾਮ ਆ ਮੋਤੀ ਦੀ ਨਹੀਂ ਆਈ ਹੂੰ ਸੱਜੇ ਪਾਰਸ਼ਾ ਉਜਰ ਸਰੂਪ ਹੂੰ ਆਤ ਗਹਿਰ ਗੰਭੀਰਾ ਤੇ ਗਹਿਰ ਸਮੁੰਦਰ ਦੀ ਨਹੀਂ ਆਈ ਹੂੰ અત્યੰਤ ਗੈਰ ਡੂੰਗੇ ਹੂੰ ਗਹਿਰ ਨਿਰਹਲ ਹੂੰ ਤੇ ਗੰਭੀਰਤਾ ਵਾਲੇ ਡੂੰਗੇ ਹੋ ਆਪ ਤੁਮ ਪਿਰ ਹਮ ਬਹੂਰੀਆ ਰਾਂ ਫਿਰ ਮਹਾਰਾਜ ਤੁਸੀਂ ਪਿਰ ਪਤੀ ਰੂਪ ਹੋ ਅਤੇ ਅਸੀਂ ਆਦਮੀ ਹਮਾ ਪਾਰਸ਼ਾ ਤੇ ਆਇਆ ਹਮ ਪਾਰ ਛਾਈਦਾ ਹੈ ਹਮ ਬਹੂਰੀਆ ਰਾਂ ਹੰ ਅਸੀਂ ਮਾਰਿਆ ਆਪਦੀਆਂ ਬੋੜੀਆਂ ਹ ਇਸਤਰੀਆਂ ਦੀ ਨਿਆਈ ਗੋ ਇਸਤਰੀਆਂ ਦੀ ਨਿਆਈ ਹਾਂ ਆਪਦੀ ਬੋਟੀ ਦੀ ਨਿਆਈ ਹਾਂ ਤੂੰ ਪਤੀਆਂ ਹਿਸਤੇ ਪਾਦਸ਼ਾ ਹੰ ਤਮਾਮ ਜਿੰਨੇ ਜੀਵ ਐ ਸਭ ਤੇਰੀਆਂ ਇਸਤਰੀਆਂ ਦੀ ਨਿਆਈ ਹਣ ਏ ਰਾਮ ਤੂੰ ਵੱਡੇ ਹਾਂ ਜਿਹੜਾ ਪਾਦਸ਼ਾ ਪਿਆ ਹੰ ਪਾਠ ਹੀ ਸੁਧ ਸਮਝਣਾ ਤੂੰ ਵੱਡੇ ਵੱਡੇ ਵੱਡ ਊਚੇ ਤੁਸੀਂ ਮਾਰਾ ਵੱਡੇ ਜੋ ਬ੍ਰਹਮਾ ਆਰਿਕ ਹੈ ਉਹਨਾਂ ਤੋਂ ਵੱਡੇ ਜੋ ਵਿਸ਼ਨੂੰ ਆਦਿਕ ਹੈ, ਸ਼ਿਵ ਜੀ ਆਦਿਕ ਹੈ, ਹਿਰਨ ਗਲ ਆਦਿਕ ਹੈ, ਉਹਨਾਂ ਤੋਂ ਵੀ ਵੱਡੇ ਉੱਚੇ ਹੋ ਆਪ ਸੱਚੇ ਬਾਦਸ਼ਾਹ। ਹਾ ਇਤਨੀਕ ਲੋਹੜੀ ਯਾਰਾਂ ਮੇਰਾ ਇਤਨੀ ਕਿਛੋਟੀ ਤੋਂ ਛੋਟੀ ਲੋਹੜੀਆ ਛੋਟੀ ਹਾਂ। ਇਤਨੀਕ ਸੱਚੇ ਬਾਦਸ਼ਾਹ ਜਿਵੇਂ ਸਾਣਾਂ ਤੋਂ ਛੋਟਾ ਮੱਛਰ ਮੰਨੇ ਆ ਉਦੋਂ ਵੀ ਛੋਟੇ ਜਾਨਵਰ ਹਨ, ਉਦੋਂ ਵੀ ਛੋਟੇ ਅਸੀਂ ਲੌਰੀਆ ਦਾਸਾਂ ਦੇ ਦਾਸ ਮਹਾਰਾਜ ਇਤਨੇ ਛੋਟੇ ਤੋਂ ਛੋਟੇ ਲੌਰੀਆ ਦਾਸੀ ਹਾਂ ਆਪਦੀ ਛੋਟੇ ਹਾਂ ਏ ਪਰਮੇਸ਼ਰ ਹਾਉ ਕਿਛ ਨਾਹੀ ਏਕੋ ਤੂੰ ਹੈ ਬੀਬੀ ਲੈ ਆ ਬੱਚੇ ਨੂੰ ਕੋ ਬਖਸ਼ ਕਿਛ ਨਾਹੀ ਏਕੋ ਤੂੰ ਹੈ ਇਸ ਤੇ ਬਾਦਸ਼ਾਹ ਮੈਂ ਤਾਂ ਕੋਈ ਚੀਜ਼ ਨਹੀਂ ਹਾਂ ਇਕ ਤੂੰ ਹੀ ਤੂੰ ਹੈ ਪਰਮੇਸ਼ਰ ਤੂੰ ਆਪੇ ਆਪ ਸੁਜਾਨਾ ਤਨ ਆਪ ਰੂਪ ਸੁਜਾਨੰ ਅੰਤਰ ਗਿਆਨੀ ਹੈ ਪ੍ਰਵੇਸ਼ਵਰੋ ਅੰਮ੍ਰਿਤ ਅੰਮ੍ਰਿਤ ਦੇਸ਼ ਨਿਮਖ ਪ੍ਰਭ ਜੀਵਾ ਆਪ ਅੰਮ੍ਰਿਤ ਭਰੀ ਹੋਈ ਕਿਰਪਾ ਦੀ ਦ੍ਰਿਸ਼ਟੀ ਨਾਲ ਤੱਕੋਂ ਤਨ ਨਿਖਮਾਤਰ ਦੇਖਣੇ ਕਰਕੇ ਅਮਰ ਦ੍ਰਿਸ਼ਟੀ ਇਹ ਦੇਖਣੇ ਕਰਕੇ ਜਿਉਂਦੇ ਹੋ ਜਾਈਦਾ ਹੈ ਸਰਬ ਰੰਗ ਰਸ ਮੰਨ ਸਾਰਿਆਂ ਦੇ ਅੰਦਰ ਸੱਚੇ ਬਾਦਸ਼ਾਹ ਤੂੰ ਰੰਗ ਆਨੰਦ ਸਰੂਪ ਹੈ ਸਾਰੇ ਰੰਗ ਜਿੰਨੇ ਆਨੰਦ ਹੈ ਉਹਨਾਂ ਦਾ ਰਸ ਮਾਣ ਲਿਆ ਜੇ ਆਪ ਦੀ ਪ੍ਰਾਪਤੀ ਹੋ ਗਈ ਤਾਂ ਚਰਨਹ ਸਰਣੀ ਦਾਸ ਹੈ ਦਾਸੀ ਸਿਮਰ ਆਪਦੇ ਚਰਨਾਂ ਦੀ ਸ਼ਰਨ ਹਨ ਜਿਹੜੇ ਮਹਾਤਮਾ ਹਨ ਉਹਨਾਂ ਦੇ ਦਾਸਾਂ ਦੀ ਦਾਸਾਂ ਹਾਂ ਮਨ ਮੌਲੇ ਕਰਕੇ ਜਨ ਬਣੀ ਕਰਕੇ ਸਰੀਰ ਕਰਕੇ ਦਾਸਾਂ ਦੀ ਦਾਸੀਆਂ ਚਰਨਾਂ ਦੀ ਸ਼ਰਨ ਹਾਂ ਮਨ ਮੌਲੇ ਤਨ ਹਰੀਆ ਕੇ ਹੰਤਰੀ ਆਮੀ ਜਦੋਂ ਆਪ ਦੇ ਦਰਸ਼ਨ ਮਨ ਵੀ ਪਰਫੁੱਲਤ ਹੋ ਜਾਂਦਾ ਹੈ ਸਰੀਰ ਵੀ ਮਾਰਾ ਹਰਾ ਭਰਾ ਗੁਣੋਂ ਸਹਿਤ ਹੋ ਜਾਂਦਾ ਹੈ ਨਾਨਕ ਠਾਕੁਰ ਸਰਬਸਮਾਨ ਏ ਠਾਕੁਰ ਅਕਾਲ ਪੁਰਖ ਤੂੰ ਸਾਰਿਆਂ ਵਿੱਚ ਸਮਾਇਆ ਮਿਲਿਆ ਹੋਇਆ ਹੈ ਆਪਨ ਭਾਵਨ ਕਰੀਆ ਜਿਨ੍ਹਾਂ ਨੂੰ ਮਾਰਾ ਆਪਣੀ ਭਾਵਨਾ ਸਰਦਾ ਲਾਜ਼ਮ ਹੈ ਉਹਨਾਂ ਨੂੰ ਮਾਰਾ ਆਪਦੀ ਪ੍ਰਾਪਤੀ ਕਰ ਦਿੰਦਾ ਆਪਦੇ ਭਾਂਜਾ ਕਰਦਾ ਭਾਣੇ ਵਿੱਚ ਮਨ ਚਲਾਉਣਾ ਸਾਰਿਆਂ ਦੇ ਤਾਂ ਹੀ ਜੋ ਆਪ ਨੂੰ ਪਾਉਂਦਾ ਉਹ ਕਰਦਾ ਸੁਤੰਤਰ ਹੈ ਤੂੰ ਤੁਝ ਉਪਰ ਮੇਰਾ ਨੂੰ ਆਪ ਦੀ ਭਾਵਨਾ ਲਾਈ ਹੈ ਉਹਨਾਂ ਨੂੰ ਕਰੀਆ ਆਪ ਦਾ ਸਰੂਪ ਹੀ ਬਣਾ ਲਿਆ ਹੈ ਤੁਝ ਜਿਹੜੀ ਆਪ ਜੀ ਕੀ ਭਾਵਨਾ ਕਰੀਆ ਮਲਾਦ ਹੀ ਨੇ ਆਈ ਹੈ ਜਿਨ੍ਹਾਂ ਨੂੰ ਕਰਤੀ ਆ ਉਹ ਆਪ ਕਰਦੇ ਹੋ ਉਹਨਾਂ ਨੂੰ ਤਾਰਦੇ ਹਨ ਤੁਝ ਉਪਰ ਮੇਰਾ ਹੈ ਮਾਣ ਹੈ ਪਰਮੇਸ਼ਰ ਮੇਰਾ ਆਪ ਜੀ ਦੇ ਉੱਤੇ ਮਾਣ ਹੈ ਤੂੰ ਹੈ ਮੇਰਾ ਤਾਣਾ ਤੂੰ ਮੇਰਾ ਤਾਨ ਬਾਲ ਰੂਪ ਸੱਚੇ ਪਾਤਸ਼ਾਹ ਬਿਵੇਕ ਰੂਪੀ ਵੱਲ ਵੀ ਆਪ ਹੈ ਸੂਰਤ ਮਤ ਚਤਰਾਈ ਤੇਰੀ ਤੇਰੇ ਹੀ ਸਾਡੇ ਅੰਦਰ ਮਾਨ ਹੈ ਗਿਆਨ ਦਾ ਮੰਨਣ ਕਰਨ ਰੂਪ ਹੋ ਦੁਨੀਆਂ ਵਿੱਚ ਸਾਡਾ ਤਨ ਹੈ ਮਨ ਦੇ ਅੰਦਰ ਮਾਨ ਤੇ ਤਨ ਦੇ ਅੰਦਰ ਤਾਨ ਰੂਪ ਹੈ ਤੁਝ ਉਪਰ ਮੇਰਾ ਹੈ ਮਾਣਾ ਆਪ ਦੇ ਉਪਰ ਹੀ ਸਾਡਾ ਮਾਰਾ ਮਾਨ ਹੈ ਤੂੰ ਹੈ ਮੇਰਾ ਤਾਣਾ ਰਾਮ ਤੇ ਰਾਮ ਪਰਮੇਸ਼ਰ ਤੂੰ ਹੀ ਸਾਡਾ ਤਾਣਾ ਬਨ ਹੈ ਸਰੀਰ ਦੇ ਚ ਵੇਖਦਾ ਸੁਰਤ ਮਤ ਚਤਰਾਈ ਤੇਰੀ ਸੁਰਤਿਆਂ ਦੇ ਮਤ ਵਾਲੀ ਵਾਕਾਂ ਦੀ ਜਿਹੜੀ ਚਤਰਾਈ ਹੈ ਤੇਰੀ ਨਤੀ ਹੋਈ ਹੈ ਮਹਾਰਾਪੋ ਕੁਝ ਨਹੀਂ ਸੁਰਤ ਮਤ ਸ੍ਰੇਸ਼ਟ ਪ੍ਰੀਤੀ ਵਾਲੀ ਜਿਹੜੀ ਮਤ ਬੁੱਧ ਹੈ ਤੇ ਆਪ ਦੇ ਗੁਣਾਂ ਦੇ ਗਾਉਂ ਦੀ ਚਾਤਰਤਾ ਹੈ ਤੇਰੀ ਹੈ ਤੂੰ ਜਾਣ ਆਏ ਜਾਣ ਆ ਰਾਮ ਸੁਰਤ ਸ੍ਰੇਸ਼ਟ ਗਿਆਤ ਜਿਹੜੀ ਹੋਣੀ ਹੈ ਤੇ ਮਤ ਸ਼ਾਸਤਰਾ ਦੇ ਸੰਗਾਹਦਾਰੀ ਹੋਣੀ ਹੈ ਇਹਦੀ ਚਾਤਰਤਾ ਹੈ ਸਰੀਰ ਕਰਕੇ ਸੇਵਾ ਭਾਵ ਦੀ ਇਸ ਆਪ ਦੀ ਬਖਸ਼ਿਸ਼ ਹੈ ਸੁਰਤ ਮਤ ਜਿਹਦੇ ਆਈ ਤੇਰੀ ਸ੍ਰੇਸ਼ਟ ਪ੍ਰੀਤੀ ਵਾਲੀ ਮਤ ਤੇ ਆਪ ਦੀ ਕਹ ਰਿਹਾ ਉਸੇ ਵਾਦੀ ਜਿਹੜੀ ਯਾਦ ਕਰਦਾ ਹੈ ਆਪ ਦੀ ਦਾਤ ਹੈ ਸੁਰਗੀਆਂ ਦੀ ਮਤਵਾਲੀ ਤੇ ਸ਼ਾਸਤਰਾ ਦੇ ਮਤਵਾਲੀ ਤੇ ਵਾਕਾਂ ਕਰਕੇ ਇਹ ਜਿਦਰਾਹੀ ਸਭ ਆਪ ਕੀ ਹੀ ਹੈ ਤੂੰ ਜਾਣਾ ਇਹ ਜਾਣਾਰਾ ਫਿਰਵਾਦਾ ਸੁਰਤ ਗਿਆਤ ਦੁਆਰਾ ਜਿਨ੍ਹਾਂ ਦੇ ਮਤ ਬੁੱਧੀ ਦੇ ਅੰਦਰ ਸਮਝ ਵੀ ਚਾਤਰਤਾ ਬਖਸ਼ ਦੇਣਾ ਜਿਨ੍ਹਾਂ ਨੂੰ ਤੂੰ ਆਪ ਜਨਾਉਣਾ ਹੈ ਉਹ ਜਾਣਨਾ ਕਰਦੇ ਹੈ ਰਾਮ ਆਪ ਦੇ ਤਾਈ ਸੋਈ ਜਾਣੈ ਸੋਈ ਪਛਾਨੈ ਉਹ ਹੀ ਜਾਣਦਾ ਹੈ ਤੇਰੇ ਤੁੰਪਦ ਲੱਖ ਅਰਥ ਨੂੰ ਉਹ ਹੀ ਪਛਾਨਦਾ ਤਪ ਪਦ ਦੇ ਲੱਖ ਅਰਥ ਨੂੰ ਉਹ ਹੀ ਜਾਣਦਾ ਇਸ ਲੋਕ ਵਿੱਚ ਉਹ ਹੀ ਜਾਣਦਾ ਪਰ ਲੋਕ ਜੀ ਗ੍ਰਭ ਕਹੇ ਤੂੰ ਸੋਈ ਜਾਣਦਾ ਨਿਰਗੁਣ ਸਰੂਪ ਨੂੰ ਸੋਈ ਪਛਾਨਦਾ ਸਰਗੁਣ ਸਰੂਪ ਨੂੰ ਝਾ ਕਹੋ ਨਦਰ ਸਿਰੰਦੀ ਸਿਰੰਦੀ ਨੋ ਹੈ ਸੱਜਣ ਹਰ ਪਰਮੇਸ਼ਵਰ ਜਿਨਾਂ ਦੇ ਆਪ ਜੀ ਦੀ ਕਿਰਪਾ ਦ੍ਰਿਸ਼ਟੀ ਹੁੰਦੀ ਹੈ ਮਨਮੁਖ ਭੂਲੀ ਬਹੁਤੀ ਰਾਹੀ ਮਨਮੁਖਾਂ ਦੀ ਸ੍ਰਿਸ਼ਟੀ ਜਿਹੜੀ ਹੈ ਬਹੁਤੇ ਕੋਈ ਦੇਵੀ ਦੇਵਤਿਆਂ ਦੀ ਉਪਾਸ਼ਨਾ ਤੇ ਕੋਈ ਆਸਰੀ ਸੰਪਦਾ ਦੇ ਵਿੱਚ ਲੱਗੇ ਹੋਏ ਐ ਕੋਈ ਕੂਤਾ ਪ੍ਰੇਤਾ ਦੀ ਵਾਸ਼ਨਾ ਦੇ ਲੱਗੇ ਐ ਬੋਧੀਆਂ ਦਾ ਹੌਮਿਕ ਮਨਮਾਦਿਆ ਗੁੱਲੀ ਹੋਈ ਹੈ ਗਿਆਨ ਕਰਕੇ ਸਾਥੀ ਮਾਇਆ ਪਸੰਦ ਕਰਕੇ ਮਾਇਆ ਦੇ ਫਾਹਿਆਂ ਵਿੱਚ ਸ੍ਰਿਸ਼ਟੀ ਫਸੀ ਹੋਈ ਹੈ ਠਾਕੁਰ ਭਾਣੀ ਸਾਗੁਣਵੰਤੀ ਤੇ ਸਵਾਮੀ ਅਕਾਲ ਪੁਰਖ ਜਿਹੜੀ ਆਪ ਨੂੰ ਭਾਗੀ ਹੈ ਉਹ ਗਿਆਨ ਆਪੇ ਗੁਣਾ ਵਾਲੀ ਹੈ ਮਹਤਵਾ ਇਹ ਨਹੀਂ ਸਭ ਰੰਗ ਮਾਣਾ ਉਹਨਾਂ ਨੇ ਸਾਰਿਆਂ ਦੇ ਅੰਦਰ ਤੇ ਵਿਆਪਕ ਸੂਪ ਦੇ ਆਨੰਦ ਨੂੰ ਮਾਣਿਆ ਹੈ ਨਾਨਕ ਕੀ ਤਰ ਤੂੰ ਹੈ ਠਾਕੁਰ ਸੰਤ ਗੁਰੂ ਜੀ ਕਹਿੰਦੇ ਸਾਡੀ ਤੇ ਅਰਤੇ ਗਿਰਦੇ ਦੀ ਤੋਹਿਆ ਹੈ ਸੁਆਮੀ ਤੂੰ ਨਾਨਕ ਕਾ ਮਾਣਾ ਮਨੁਕ ਵਿੱਚ ਮਾਨ ਸਤਕਾਰ ਦੇਣ ਵਾਲਾ ਤੂੰ ਹੀ ਹੈ ਮਾਨਾ ਗਿਆਨ ਦਾ ਆਨੰਦ ਤੇਰੀ ਕਿਰਪਾ ਕਰਕੇ ਮਾਨਣਾ ਕੀਤਾ ਹੈ ਹਉ ਵਾਰੀ ਵੰਨਿਆ ਕੋਲੀ ਵੰਨਿਆ ਅਜੇ ਮਾਰਾ ਬਾਰ ਮੈਂ ਜਾਣੇ ਬਾਣੀ ਕਰਕੇ ਕੋਲੀ ਕੁਰਬਾਨ ਜਾਣੇ ਸਰੀਰ ਕਰਕੇ ਵਾਰਨੇ ਜਾਣੇ ਹਾਂ ਤੂੰ ਪਰਵਤ ਮੀਰਾ ਊਲਾਰਾਂ ਅਸੀਂ ਵਾਰ-ਵਾਰ ਆਪ ਤੇ ਕੋਲੀ ਕੁਰਬਾਨ ਜਾਈਏ ਸੱਚੇ ਬਾਦਸ਼ਾਹ ਤੂੰ ਪਰਵਤ ਮੀਰਾ ਊਲਾਰਾਂ ਹੰਗਤਾ ਜਿਨ੍ਹਾਂ ਨੂੰ ਵਾਰ ਦਿੱਤੀ ਆਪ ਦੇ ਤੋਂ ਵਈਆਂ ਉਹਨਾਂ ਦੇ ਉੱਪਰੋਂ ਕੋਲੀ ਕੋਲੀ ਵਾਰ-ਵਾਰ ਕੋਲੀ ਜਾਵਾਂ ਤੂੰ ਪਰਵਤ ਮੀਰਾ ਊਲਾਰਾਂ ਤੂੰ ਮਾਰ ਪਰਵਤ ਸ਼ਮੀਰ ਪਰਵੋਦੀ ਨਿਆਈ ਹੈ ਮੇਰਾ ਆਸਰਾ ਉਹਲਾ ਪਰਦਾ ਰੱਖਣ ਵਾਲਾ ਹੈ ਅਚਲ ਸਰੂਪ ਚੱਲ ਮੂਰਤਾਂ ਨੂੰ ਬਹੁਤ ਪ੍ਰਕਾਸ਼ ਰੂਪ ਹੈ ਮੇਰਾ ਪਰਦਾ ਰੂਪ ਹੈ ਉਹਲਾ ਅਰ ਵਿੱਚ ਸੁੰਦਰ ਦਾ ਨਾਮ ਹੈ ਸੁੰਦਰ ਸਰੂਪ ਹੈ ਮੇਰਾ ਹਾਂ ਬਲ ਜਾਈ ਲੱਖ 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 ਵਰੀਆ ਏ ਮਹਾਰੇ ਲੱਖਾਂ ਵਾਰੀ ਮੰਨ ਕਰਕੇ ਲੱਖਾਂ ਵਾਰੀ ਬਾਣੀ ਕਰਕੇ ਲੱਖਾਂ ਵਾਰੀ ਸਰੀਰ ਕਰਕੇ ਆਪ ਤੋਂ ਸੱਚੇ ਬਾਦਸ਼ਾਹ ਵਾਰਨੇ ਜਾਈਏ ਲੱਖ ਲੱਖ ਵਰੀਆ ਜਿਨ੍ਹਾਂ ਨੇ ਤੇਰੇ ਲੱਖ ਸਰੂਪ ਨੂੰ ਲਖਿਆ ਹੈ ਉਹਨੋ ਜੋ ਲੱਖਾਂ ਵਾਰੀ ਵਾਰਨੇ ਜਾਈਏ ਇਹਨਾਂ ਗੁਰਮੁਖ ਮਹਤਮਾਂ ਤੋਂ ਹੌਂ ਬਲ ਜਾਈ ਲੱਖ ਲੱਖ ਵਰੀਆ ਇਹ ਲਖਮ ਵੀ ਬਾਰੀ ਆ ਪਰਵੇਸ਼ਰ ਦੀ ਮਨੁੱਖਾ ਜਨਮ ਇਸ ਮਨੁੱਖਾ ਜਨਮ ਨੂੰ ਪਾ ਕੇ ਜਿਨ੍ਹਾਂ ਨੇ ਲਖ ਸਰੂਪ ਗੁਰੂ ਸਾਹਿਬ ਦੁਆਰਾ ਲਖ ਸਰੂਪ ਨੂੰ ਜਾਣਿਆ ਹੈ ਇਹ ਲਖਣ ਵਰੀਆ ਲਖਣ ਲਖਣ ਵਾਰੀ ਹੈ ਲਖ ਸਰੂਪ ਦੇ ਗੁਰੂ ਮਾਰਾ ਸਾਹਿਬ ਦੀ ਇਹਦੀ ਸੰਗਤ ਹੈ ਇਹੋ ਹੀ ਲਖਣ ਦਾ ਵਿਰਾਨ ਹੈ ਉਹਨਾਂ ਦੋ ਜੀਨਾਂ ਨੇ ਲਖਿਆ ਹੈ ਇਸ ਮਨੁੱਖਾ ਜਨ ਦੀ ਬਾਰੀ ਵਿੱਚ ਉਹਨਾਂ ਤੋਂ ਲਖ ਸਰੂਪ ਨੂੰ ਜਿਨ੍ਹਾਂ ਨੂੰ ਪਿੱਛੇ ਲਖਿਆ ਸੀ ਜਿਹੜੇ ਹੁਣ ਲਖ ਸਰੂਪ ਨੂੰ ਲਖਦੇ ਆ ਅੱਗੇ ਇਹਨੂੰ ਲਖਣ ਵੀ ਬਾਰੀ ਸਮਝਣ ਕਿ ਮਨੁੱਖਾ ਜਨ ਵਿੱਚ ਉਸ ਪਰਮੇਸ਼ਵਰ ਦੀ ਉਹਨਾਂ ਤੋਂ ਮਹਾਤਮਾ ਤੋਂ ਸੰਤਾਂ ਤੋਂ ਜੋ ਲਖ ਸਰੂਪ ਨੂੰ ਆਪ ਲਖਦੇ ਹੈ ਤੇ ਹੋਰ ਉਹਨਾਂ ਨੂੰ ਲਖਾਂ ਵਾਰੀ ਲਖਾਉਂਦੇ ਹਨ ਜਨਾਉਂਦੇ ਹਨ ਉਹਨਾਂ ਸੰਤਾਂ ਗੁਰਾਂ ਤੋਂ ਅਸੀਂ ਬਿਹਾਰ ਕੁਰਬਾਨ ਜਾਣੇ ਹਾਂ ਜਿਨ ਭ੍ਰਮ ਪਰਦਾ ਖੋਲਾਰਾਂ ਜਿਨ੍ਹਾਂ ਨੇ ਭਗਤ ਦਾ ਇਹੜਾ ਪਰਦਾ ਪਿਆ ਹੋਇਆ ਸੀ ਜੀਵੀ ਸੀ ਦੀ ਭੇਦ ਦਾ ਇਹ ਖੋਲ ਦੁੱਤਾ ਰਾਮ ਹੈ ਭਾਈ ਇਕਤਾ ਕਰਤੀ ਹੈ ਮਿਟੇ ਅੰਧਾਰੇ ਤਜੇ ਵਿਕਾਰੇ ਜਦੋਂ ਵਕਾਰ ਕਾਮ ਆਦਿਕ ਸ਼ਬਦ ਦੇ ਉਦੋਂ ਗਿਆਨ ਦੇ ਹਨੇਰੇ ਸਭ ਮਿਟ ਗਏ ਵਰਨਾਦਕ ਠਾਕੁਰ ਸਿਉ ਮਨ ਮੰਨ ਠਾਕੁਰ ਸਵਮੀ ਅਕਾਲ ਪੁਰਖ ਜੀ ਮਨ ਮੰਨ ਗਿਆ ਜਦੋਂ ਖਾਂਦਾ ਪ੍ਰਭ ਜੀ ਭਾਣੀ ਭਈ ਨਿਕਾਣੀ ਜੋ ਪ੍ਰਭੂ ਅਕਾਲ ਪੁਰਖ ਜੀ ਨੂੰ ਭਾਗੀ ਹੈ ਉਹ ਕਿਸੇ ਦੀ ਕੋਰ ਅਸਾਨ ਬੰਦਨੀ ਉਹਨੂੰ ਹੋਣਾ ਪੈਂਦਾ ਸਭਨਾ ਦੀ ਕਾਨਕੁਰਮ ਤੋਂ ਛੁਟ ਗਈ ਐ ਤੇਤ ਹੋ ਗਈ ਹੈ ਸਫਲ ਜਨਮ ਪਰਵਾਨ ਸਭਨਾ ਦਾ ਮੁੱਖਾ ਜੀਵਨ ਧਾਰਿਆ ਹੈ ਪਰਵਾਨ ਹਨ ਲੋਕ ਦੇ ਵਿੱਚ ਪ੍ਰਮਾਨੀਕ ਬ੍ਰਹਮ ਦੇ ਤਾਹੀਂ ਜੋ ਗਿਆਨ ਲਈ ਇਹ ਸਫਲਾ ਜਨਮ ਹੈ ਭਈ ਅਮੂਲੀ ਭਾਰਾ ਤੋਲੀ ਉਹ ਅਮੋਲਕ ਜੀਵਨ ਵਾਲੀ ਜ਼ਿੰਦਗੀ ਹੋ ਗਈ ਹੈ ਜਿਹਨਾਂ ਨੂੰ ਭਾਰਾ ਦੇ ਸ਼ਟਾਕ ਸਰੂਪ ਨੂੰ ਤੋਲੀ ਵਿਚਾਰਿਆ ਹੈ ਮੁਕਤ ਯੁਗਤ ਦਰ ਖੋਲਾ ਉਹਨਾਂ ਵਾਸਤੇ ਮੁਕਤੀ ਦਾ ਵੀ ਦਰਵਾਜ਼ਾ ਗਿਆਨ ਖੋਲ ਦਿੰਦਾ ਹੈ ਯੁਗਤੀਆਂ ਜਿਹੜੀਆਂ ਹਨੀਆਂ ਮੁਕਤੀਆਂ ਪੇੜਕੀਆਂ ਬਾਦ ਕ ਪੇੜਦੀਆਂ ਸਭ ਕ ਯੁਗਤੀਆਂ ਦਾ ਤੇ ਮੁਕਤੀਆਂ ਦੀ ਤੇ ਜੁਗਤੀਆਂ ਸੰਸਪਦਾਰਥਾਨੀਆਂ ਮੁਕਤੀਆਂ ਭੁਗਤੀਆਂ ਜੁਗਤੀਆਂ ਦਾ ਦਰਵਾਜ਼ਾ ਗਿਆਨ ਉਹਨਾਂ ਨੂੰ ਖੋਲ ਦਿੱਤਾ ਸਿੱਕੇ ਪਾਤਸ਼ਾਹ ਜੀ ਨੇ ਪ੍ਰਗਟ ਕਰ ਦਿੱਤਾ ਹੈ ਕਹੋ ਨਾਨਕ ਹਾ ਨਿਰਭਉ ਹੋਈ ਸਤਗੁਰੂ ਜੀ ਕਹਿੰਦੇ ਨੇ ਇਸ ਪ੍ਰਕਾਰ ਅਸੀਂ ਨਿਰਭਉ ਹੋ ਗਈ ਸਾਡੀ ਬਿਰਤੀ ਸੋ ਪ੍ਰਭ ਮੇਰਾ ਓਲਾ ਓ ਮੇਰਾ ਪ੍ਰਭੂ ਓਲਾ ਆਸਰਾ ਹੈ ਕੜ ਜਾ ਰੱਖਣ ਵਾਲਾ ਹੈ